ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਖਾਸਾ ਚੌਂਕ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਦੋਨੋਂ ਰੋਡ ਜਾਮ ਕਰਕੇ ਉਹਨਾਂ ਨੇ ਸੈਂਟਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਫਸਲਾਂ ਦੇ ਮੁੱਲ ਨਿਰਧਾਰਤ ਕਰਨੇ ਚਾਹੀਦੇ ਹਨ, ਨਹੀਂ ਤਾਂ ਸਾਨੂੰ ਇਹ ਸੰਘਰਸ਼ ਹੋਰ ਵੀ ਤੇਜ਼ ਕਰਨਾ ਪਵੇਗਾ। ਪੰਜਾਬ ਬੰਦ ਦਾ ਅਸਰ ਹਰ ਜਗ੍ਹਾ ਵੇਖਣ ਨੂੰ ਮਿਲਿਆ। ਆਖਿਰ ਕੀ ਹੈ ਕਿਸਾਨ ਭਰਾਵਾਂ ਦਾ ਕਹਿਣਾ ਤੇ ਕੀ ਨੇ ਉਹਨਾਂ ਦੀਆਂ ਮੰਗਾਂ, ਆਓ ਸੁਣਦੇ ਹਾਂ। ਹਾਂਜੀ ਜੀ, ਅੱਜ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ, ਇਹਦੇ ਸਬੰਧ ਚ ਦੱਸੋ ਜੀ, ਕਿਸ ਕਰਕੇ?
ਸਾਡਾ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਨੰਬਰ 2 13 ਫਰਵਰੀ ਤੋਂ ਅੱਜ ਤੱਕ ਬਿਲਕੁਲ ਚੜ੍ਹਦੀ ਕਲਾ 'ਚ ਚੱਲ ਰਿਹਾ। ਉਹਦੇ ਸਬੰਧ ਵਿੱਚ ਸਾਡੇ ਸੀਨੀਅਰ ਨੇਤਾ ਸਵਰਨ ਸਿੰਘ ਜੀ ਪੰਧੇਰ ਦੀ ਅਗਵਾਈ ਵਿੱਚ ਜੋ ਅਸੀਂ ਸੰਘਰਸ਼ ਆਰੰਭਿਆ, ਜੂਨ ਬਾਬਾ ਨੋਹਰ ਸਿੰਘ ਭਕਨਾ ਤੋਂ ਅਸੀਂ ਦੋ ਚੌਂਕਾਂ ਤੇ ਸਾਡੀ ਡਿਊਟੀ ਲੱਗੀ ਸੀ, ਭਕਨਾ ਚੌਂਕ ਤੇ ਖਾਸਾ ਚੌਂਕ। ਉਹਦੇ ਸਬੰਧ ਵਿੱਚ ਅਸੀਂ ਸਵੇਰ ਤੋਂ ਹੀ ਲਗਭਗ 8:30 ਵਜੇ ਤੋਂ ਇੱਥੇ ਮੁਕੰਮਲ ਬੰਦ ਕੀਤਾ ਹੈ। ਬਿਲਕੁਲ ਕਿਸੇ ਨੂੰ ਆਉਣ ਜਾਣ ਨਹੀਂ ਦਿੱਤਾ। ਜਿਸ ਤਰ੍ਹਾਂ ਵੀ ਸਾਨੂੰ ਆਪਣੀ ਸੀਨੀਅਰ ਲੀਡਰਸ਼ਿਪ ਸਰਦਾਰ ਸਵਰਨ ਸਿੰਘ ਪੰਧੇਰ, ਸਾਡੀ ਜਿਹੜੇ ਦੂਸਰੇ ਇਕਾਈ ਦੇ ਆਦਮੀ ਆ, ਉਹਨਾਂ ਦੀ ਹਦਾਇਤ ਮੁਤਾਬਕ ਅਸੀਂ ਚੱਲਦੇ ਹਾਂ। ਇਹ ਸਾਰਾ ਜਿੰਨਾ ਸੰਘਰਸ਼ ਆ, ਕੋਈ ਸਾਡਾ ਪਰਸਨਲ ਨਹੀਂ। ਇਹ ਲੜਾਈ ਲੋਕ ਭਲਾਈ ਦੀ ਆ, ਲੋਕਾਂ ਵਾਸਤੇ ਆ, ਕਿਉਂਕਿ ਅੱਤ ਜਦੋਂ ਜ਼ੁਲਮ ਹੋਇਆ ਸੀ ਤੇ ਬਾਬੇ ਨਾਨਕ ਨੇ ਇਹ ਗੱਲ ਆਖੀ ਸੀ ਬਾਬਰ ਨੂੰ, ਸੱਚੀ, ਤੈਂ ਕੀ ਦਰਦ ਨਾ ਆਇਆ, ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ। ਉਹੋ ਹੀ ਗੱਲਾਂ ਅੱਜ ਇਹ ਸਰਕਾਰਾਂ ਹਰ ਪਾਸਿਓਂ ਸਾਨੂੰ ਦੱਬੀ ਆਉਂਦੀਆਂ। ਤੁਸੀਂ ਵੇਖੋ, ਛੋਟੇ ਦੁਕਾਨਦਾਰ ਤੋਂ ਲੈ ਕੇ ਵੱਡੇ ਤੱਕ ਜੋ ਕੰਮ ਚੱਲਦਾ, ਜ਼ਿਮੀਂਦਾਰ ਦੇ ਸਿਰ ਤੇ ਚੱਲਦਾ। ਜੇ ਜ਼ਿਮੀਂਦਾਰ ਦੀ ਖੇਤੀ ਦਾ ਸਹੀ ਮੁੱਲ ਹੀ ਨਹੀਂ ਮਿਲਣਾ, ਤੇ ਸਾਰੇ ਕਾਰੋਬਾਰ ਜੋ ਸਾਡੇ ਪੰਜਾਬ ਦੇ ਆ ਜਾਂ ਬਾਹਰ ਦੇ ਆ, ਉਹਤੇ ਅਸਰ ਪੈਂਦਾ ਕਿ ਨਹੀਂ ਪੈਂਦਾ? ਇਸ ਲਈ ਇਹ ਕੋਈ ਸਾਡੀ ਇਕੱਲਿਆਂ ਕਿਸਾਨਾਂ ਦੀ ਮੰਗ ਨਹੀਂ ਆ। ਇਹ ਸਾਰੇ ਜੋ ਸਾਡਾ ਆਵਾਮ ਹੈ, ਛੋਟਾ ਦੁਕਾਨਦਾਰ ਤੋਂ ਲੈ ਕੇ ਵੱਡੇ ਤੱਕ ਜੋ ਕਾਰੋਬਾਰ ਚੱਲਦਾ ਆ, ਉਹਦਾ ਆਧਾਰ ਸਿਰਫ ਕਿਸਾਨ ਆ। ਕਿਸਾਨ ਦੀ ਜਿਣਸ ਮੰਡੀਆਂ 'ਚ ਆਊ, ਪੈਸਾ ਆਊ, ਉਹਦਾ ਸਰਕਲ ਚੱਲੂ। ਇਸ ਵਾਸਤੇ ਪਹਿਲਾਂ ਵੀ 1.5 ਸਾਲ ਦਿੱਲੀ 'ਚ ਸੰਘਰਸ਼ ਕੀਤਾ ਕਿਸਾਨਾਂ ਨੇ, ਲੋਕਾਂ ਵਾਸਤੇ, ਆਪਣੇ ਵਾਸਤੇ ਨਹੀਂ, ਵੀ ਇਹ ਸਾਡੀ ਜਾਇਜ਼ ਮੰਗ ਆ। ਲੇਕਿਨ ਮੋਦੀ ਸਰਕਾਰ ਅੱਜ ਪੌੜੀਆਂ ਵਾਲੀ ਆ, ਲੰਗੜੀ ਸਰਕਾਰ ਆ। ਕਿਉਂ? ਪਹਿਲੋਂ ਆਂਹਦੀ 400 ਸੇ ਪਾਰ, ਪਰ ਇਹ ਤੁਹਾਡੇ ਲੋਕਾਂ ਦਾ ਸਹਿਯੋਗ, ਤੁਹਾਡੇ ਮੀਡੀਆ ਦਾ ਸਹਿਯੋਗ, ਸਾਰੀ ਦੁਨੀਆ 'ਚ ਸਾਡੀ ਆਵਾਜ਼ ਚਲ ਗਈ ਆ ਵੀ ਸਾਡਾ ਸੰਘਰਸ਼ ਬਿਲਕੁਲ ਜਾਇਜ਼ ਆ। ਅਸੀਂ ਕੋਈ ਆਪਣੇ ਵਾਸਤੇ ਨਹੀਂ, ਇਹ ਸਾਰੀ ਸਮਾਜ ਸੇਵਾ ਆ ਸਾਡੀ। ਇਸ ਕਰਕੇ ਇਹ ਹੁਣ ਅੰਦੋਲਨ ਦੁਨੀਆ ਤੱਕ ਕੋਨੇ-ਕੋਨੇ ਤੇ ਤੁਹਾਂ ਪਹੁੰਚਾਇਆ, ਤੁਹਾਡਾ ਮੈਂ ਧੰਨਵਾਦ ਕਰਦਾ ਆਪਣੀ ਜਥੇਬੰਦੀ ਵੱਲੋਂ, ਕਿਉਂਕਿ ਮੀਡੀਆ ਇੱਕ ਇਹੋ ਜਿਹਾ ਜ਼ਰੀਆ ਆ ਜਿਹਨੂੰ ਹਰ ਇੱਕ ਛੋਟੀ ਜ਼ਮੀਨੀ ਗੱਲ ਤੋਂ ਉੱਪਰ ਤੱਕ ਪਤਾ ਹੁੰਦਾ। ਉਹਦੇ ਜ਼ਰੀਏ ਕੋਨੇ-ਕੋਨੇ ਤੇ ਸਾਡੀ ਜਿਹੜੀ ਆ ਜਾਇਜ਼ ਮੰਗ ਇਹੋ ਪਹੁੰਚ ਗਈ। ਵੇਖੋ, ਮੰਨਦੇ ਨਹੀਂ ਸੀ ਵੀ ਇਹ ਕਾਨੂੰਨ ਗਲਤ ਆ, ਲੇਕਿਨ ਕਿਹਨਾਂ ਨੇ ਮਨਾਏ? ਉੱਤਮ ਖੇਤੀ ਮੱਧਮ ਵਪਾਰ, ਨਿਖੇਧ ਨੌਕਰੀ, ਉਹ ਇਹਨੂੰ ਉਲਟਾ ਕਰਤਾ ਇਹਨਾਂ ਮਾੜੀਆਂ ਸਰਕਾਰਾਂ ਦੀਆਂ ਨੀਤੀਆਂ। ਭਾਵੇਂ ਪੰਜਾਬ ਸਰਕਾਰ ਹੋਵੇ, ਭਾਵੇਂ ਕੇਂਦਰ ਸਰਕਾਰ ਹੋਵੇ। ਵੇਖੋ ਪੰਜਾਬ ਵਾਸੀਓ, ਸਾਡੀਆਂ 75 ਤੋਂ ਵੱਧ, 80% ਕੁਰਬਾਨੀਆਂ ਆਜ਼ਾਦੀ ਲੈਣ ਵਾਸਤੇ ਸਾਡੀਆਂ, ਤੇ ਅੱਜ ਤੱਕ 75 ਸਾਲ ਤੋਂ ਵੱਧ ਸਮਾਂ ਹੋ ਗਿਆ, ਅਜੇ ਤੱਕ ਸਾਨੂੰ ਆਜ਼ਾਦੀ ਦਾ ਨਿੱਘ ਨਹੀਂ ਮਿਲਿਆ। ਕਿਉਂ? ਕਿਉਂ ਨਹੀਂ ਮਿਲਿਆ? ਕਿ ਕੇਂਦਰ ਸਰਕਾਰ, ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ ਮਜ਼ਦੂਰ ਕਿਸਾਨ ਨੂੰ ਦੱਬੀ ਰੱਖਿਆ, ਝੂਠੇ ਲਾਰੇ ਲਾਈ ਗਏ ਆ।
ਮੰਗ ਕੀ ਕਰਦੇ ਆਂ ਆਪਾਂ ਬਾਪਾ ਜੀ?
ਅਸੀਂ ਮੰਗ ਕਰਦੇ ਆਂ, ਜਿਹੜਾ ਕਿਸਾਨ ਮਜ਼ਦੂਰ ਆ ਨਾ, ਉਹਦੀ ਜਿਹੜੀ ਨੇਕ ਕਮਾਈ ਆ, ਉਹਦਾ ਮੁੱਲ ਮਿਲਣਾ ਚਾਹੀਦਾ। ਸਾਡੀ ਮੰਗ ਜਿਹੜੀ ਆ ਵੀ ਕੋਈ ਵੀ ਆ, ਜਿਹੜਾ ਮਜ਼ਦੂਰ ਆ, ਮਜ਼ਦੂਰੀ ਕਰਦਾ, ਉਹਦੀ ਮਿਹਨਤ ਉਹਨੂੰ ਮਿਲਣੀ ਚਾਹੀਦੀ। ਜੇ ਕਿਸਾਨ ਆਪਣੀ ਫਸਲ ਪੈਦਾ ਕਰਦਾ ਤੇ ਉਹਦਾ ਮੁੱਲ ਉਹਨੂੰ ਮਿਲਣਾ ਚਾਹੀਦਾ। ਜਾਇਜ਼ ਮੰਗ ਆ ਔਰ ਸਰਕਾਰ ਨੇ ਮੰਨ ਲਿਆ। ਮੈਂ ਤੁਹਾਨੂੰ ਇਹਦੀ ਇੱਕ ਛੋਟੀ ਜਿਹੀ ਮਿਸਾਲ ਦੇਣਾ। ਕੇਂਦਰ ਸਰਕਾਰ ਜਿਹੜੀ ਹੈ, ਮੋਦੀ ਸਰਕਾਰ ਨੇ, ਸਵਾਮੀਨਾਥਨ ਨਾਂ ਇੱਕ ਵਿਗਿਆਨਕ ਹੋਇਆ, ਵਿਗਿਆਨੀ ਨੂੰ ਸਨਮਾਨਿਤ ਕੀਤਾ। ਸਨਮਾਨਿਤ ਕਿਹਨੂੰ ਕਰਦੀ ਆ? ਕੇਂਦਰ ਦੀ ਸਰਕਾਰ ਉਹਨੂੰ ਸਨਮਾਨਿਤ ਕਰਦੀ ਆ ਜਿਹੜਾ ਲੋਕ ਭਲਾਈ ਵਾਸਤੇ ਕੋਈ ਟੈਕਨੀਕਲ ਤਰੀਕੇ ਨਾਲ ਪੇਸ਼ ਕਰੇ ਆਪਣੀ। ਉਹਨੇ ਵਿਗਿਆਨਕ ਤਰੀਕੇ ਨਾਲ ਇਹ ਸਾਬਤ ਕਰਤਾ ਕਿ ਜਿਹੜਾ ਕਿਸਾਨ ਆ, ਉਹਦੀ ਆਮਦਨ ਦਾ ਜ਼ਰੀਆ ਕਿਸਾਨ ਦੀ ਬੀਵੀ, ਘਰ ਵਾਲੀ, ਉਹਦੇ ਬੱਚੇ, ਉਹਦੇ ਨਾਲ ਜਿਹੜਾ ਮਜ਼ਦੂਰ ਕੰਮ ਕਰਦਾ, ਇਹ ਸਾਰਿਆਂ ਦੀ ਜਿਹੜੀ ਇਕੱਠੀ ਆ, ਇਹ ਕਮਾਈ ਆ। ਤੇ ਜੇ ਤੁਸੀਂ ਇਹਦਾ ਮੁੱਲ ਸਹੀ ਦਿਓ ਨਾ, ਇਹਨਾਂ ਸਾਰਿਆਂ ਦੀ ਜੋੜੋ, ਵੀ ਇਹਨਾਂ ਦੀ ਮਿਹਨਤ ਨੂੰ ਜੋੜੋ ਨਾਲ, ਤੇ ਫੇਰ ਉਹਦਾ ਹੱਕ ਬਣਦਾ। ਉਸ ਨੇ ਸਾਬਤ ਕਰਤਾ, ਸਰਕਾਰ ਨੇ ਉਹਨੂੰ ਸਨਮਾਨਿਤ ਕੀਤਾ ਵੀ ਉਹ ਸਹੀ ਆ, ਉਹਨੇ ਬੰਦੇ ਨੇ ਸਹੀ ਤਰੀਕੇ ਨਾਲ ਇਹਨਾਂ ਦੇ ਕੰਨ ਖੁੱਲ੍ਹ ਗਏ। ਇਹੋ ਮਾਵਾਂ ਧੀਆਂ ਮੇਲਣਾ ਤੇ ਪਿਓ ਪੁੱਤ ਜਾਂਝੀ। ਓਏ ਆਪੇ ਹੀ ਕਾਨੂੰਨ ਬਣਾਉਣ ਵਾਲੇ ਮੋਦੀ ਹੋਰੀਂ ਤੇ ਆਪੇ ਹੀ ਉਹ ਮਾਈ ਅਮਿਤ ਸ਼ਾਹ ਦੂਜਾ ਤੀਜਾ ਆਪੇ ਹੀ ਸੁਣਾਉਣ ਵਾਲੇ। ਪਤਾ ਉਦੋਂ ਲੱਗਦਾ ਜਦੋਂ ਕੋਈ ਤੀਜਾ ਬੰਦਾ ਬਾਹਰੋਂ ਆਣ ਕੇ ਆਖੇ ਵੀ ਇਹ ਗੱਲ ਠੀਕ ਆ। ਇਹ ਤੁਸਾਂ ਲੋਕਾਂ ਨੇ, ਤੁਹਾਡੇ ਸਹਿਯੋਗ ਨੇ, ਉਹ ਤੁਹਾਡੀ ਮਿਹਨਤ ਨੇ ਇਹ ਸਾਬਤ ਕਰਤਾ ਵੀ ਸਾਡਾ ਸੰਘਰਸ਼ ਬਿਲਕੁਲ ਜਾਇਜ਼ ਹੈ। ਉਹਨਾਂ ਨੂੰ ਮੰਨਣਾ ਪਿਆ। ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਇਹ ਮੋਦੀ ਸਰਕਾਰ ਮੰਨ ਗਈ ਵੀ ਤੁਹਾਡੀਆਂ ਜਾਇਜ਼ ਕੰਮਾਂ ਮਾਫ ਕਰਨਾ। ਲੀਡਰਸ਼ਿਪ ਸਾਰੀ, ਪੰਜ ਉਂਗਲਾਂ ਇੱਕੋ ਜਿਹੀਆਂ? ਉਹ ਸਾਡੇ ਕੁਝ ਬੰਦੇ ਲਾਲਚੀ ਸੀ, ਇਲੈਕਸ਼ਨ ਲੜ ਲਈਏ, ਇਲੈਕਸ਼ਨ ਲੜ ਲਈਏ। ਉਹ ਸਾਨੂੰ 75 ਸਾਲ ਚ ਇਲੈਕਸ਼ਨ ਨੇ ਕੀ ਦਿੱਤਾ? ਉਹ ਅੱਜ ਉਹਦਾ ਪਛਤਾਵਾ, ਅੱਜ ਉਹਦਾ ਪਛਤਾਵਾ ਕਿਸਾਨ ਮਜ਼ਦੂਰ ਸੰਘਰਸ਼ ਅੰਦੋਲਨ 2 ਸ਼ੁਰੂ ਕਰਨਾ ਪਿਆ। 13 ਫਰਵਰੀ ਨੂੰ ਚੱਲ ਰਿਹਾ, ਅੱਜ ਤੱਕ ਚੜ੍ਹਦੀ ਕਲਾ 'ਚ। ਕਿਸਾਨ ਮਜ਼ਦੂਰ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ। ਮੋਦੀ ਦੀ ਪੌੜੀਆਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਪੌੜੀਆਂ ਵਾਲੀ ਲੰਗੜੀ ਸਰਕਾਰ ਮੁਰਦਾਬਾਦ, ਮੁਰਦਾਬਾਦ।